ਆਜੋ ਲਾਈਵ ਤਸਵੀਰਾਂ ਤੁਸੀਂ ਆਲ ਪੰਜਾਬ ਨਿਊਜ਼ ਤੇ ਦੇਖ ਰਹੇ ਹੋ। ਇਹ ਸਭ ਪਿੰਡ ਮਾਧੋਪੁਰ ਦੀਆਂ ਹਨ, ਜਿੱਥੇ ਪਿੰਡ ਦੇ ਸਟੇਡੀਅਮ ਦੇ ਵਿੱਚ ਇੱਕ ਤੇਈ ਸਾਲਾ ਨੌਜਵਾਨ ਦੀ ਲਾਸ਼ ਮਿਲਣ ਤੇ ਇਲਾਕੇ ਵਿੱਚ ਸਨਸਨੀ ਜਿਹੀ ਫੈਲ ਗਈ। ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਮੌਤ ਦੇ ਕਾਰਨਾਂ ਦਾ ਕੁਝ ਪਤਾ ਨਹੀਂ ਲੱਗ ਸਕਿਆ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਭਾਜੀ ਆਪਣਾ?
ਮਨਜੀਤ ਸਿੰਘ ਜੀ।
ਕੀ ਮਾਮਲਾ ਸਾਰਾ, ਡੈੱਡ ਬੋਡੀ ਮਿਲੀ ਸੀ?
ਸਰ, ਇਹ ਜਿੱਦਾਂ ਮੈਨੂੰ ਬਾਰਾਂ ਕੁ ਵਜੇ ਮੁੰਡੇ ਦਾ ਫੋਨ ਆਇਆ ਜਿੱਦਾਂ ਜੀ, ਇੱਥੇ ਡੈੱਡ ਬੋਡੀ ਅਸੀਂ ਨਹੀਂ ਆ ਕੇ ਦੇਖੀ, ਮੈਂ ਤਾਂ ਉਦੋਂ ਹੀ ਆ ਗਿਆ ਜਦੋਂ ਫੋਨ ਆਇਆ ਇਹਨਾਂ ਦਾ। ਤੇ ਹਰਦਾਸਪੁਰ ਦਾ ਲੱਗਦਾ ਬੰਦਾ, ਮੁੱਕਾ ਪਿਆ ਸੀ ਜੀ, ਕੋਲ ਮੋਟਰਸਾਈਕਲ ਵੀ ਖੜਾ ਆ ਤੇ ਪਰਸ ਤੇ ਮੋਬਾਈਲ ਕੋਲ ਪਿਆ ਏ। ਉਹਦੇ ਮੂੰਹ 'ਚੋਂ ਖੂਨ ਵਗਿਆ, ਡੈੱਡ ਬੋਡੀ ਜਿੱਦਾਂ ਮੁੱਕਾ ਪਿਆ, ਜਦੋਂ ਆ ਕੇ ਦੇਖਿਆ ਤਾਂ ਪਾਨਾ ਪੂਨਾ ਉੱਤੇ ਦਿੱਤਾ ਤੇ ਹੁਣ ਦੇਖਿਆ ਤਾਂ ਜੀ ਹਰਦਾਸਪੁਰ ਦਾ ਮੁੰਡਾ ਹੈ।
ਤੁਹਾਡਾ ਕਿਹੜਾ ਪਿੰਡ?
ਮੇਰਾ ਤਾਂ ਮਾਧੋਪੁਰ ਹੀ ਹੈ ਜੀ, ਮਾਧੋਪੁਰ ਦੀ ਸਟੇਡੀਅਮ 'ਚ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਹਰਦਾਸਪੁਰ ਦਾ?
ਉਹ ਮੁੰਡੇ ਨੇ ਦੱਸਿਆ ਜੀ, ਉਹ ਆ ਗਿਆ, ਮੁੰਡੇ ਨੂੰ ਫੋਨ ਜਦ ਕੀਤਾ।
ਅੱਛਾ।
ਉਹਨਾਂ ਨੂੰ ਪਤਾ ਲੱਗਾ, ਉਹ ਕਹਿੰਦੇ ਅਸੀਂ ਲੱਝਦੇ ਪਏ ਸੀ ਵੀ ਸਵੇਰ ਦਾ ਲੱਝਦਾ ਨਹੀਂ ਪਿਆ, ਫੋਨ ਵੱਜਦਾ ਵੀ ਪਿਆ ਸੀ, ਅਸੀਂ ਚੱਕਿਆ ਨਹੀਂ ਫੋਨ ਉਹਦਾ, ਜੋ ਵੀ ਸਮਾਨ ਪਿਆ ਕੋਲ। ਜਦ ਦੇਖਿਆ ਕਿ ਤਾਂ ਇਹ ਮੁੰਡਾ।
ਨਹੀਂ, ਇਹ ਪਹਿਲਾਂ ਵੀ ਦੇਖਿਆ ਗਿਆ ਸੀ ਬੰਦਾ ਇਹ ਇੱਥੇ?
ਨਹੀਂ ਨਹੀਂ, ਆਪਾਂ ਨਹੀਂ ਦੇਖਿਆ ਪਹਿਲਾਂ। ਮੈਨੂੰ ਤਾਂ ਜਦੋਂ ਫੋਨ ਆਇਆ ਮੌਕੇ ਦਾ ਫੋਨ ਆਇਆ ਵੀ ਆਪਣੇ ਮਾਧੋਪੁਰ ਗਰਾਊਂਡ 'ਚ ਮੁੰਡਾ ਮੁੱਕਾ ਪਿਆ ਕੋਈ, ਵੀ ਆ ਕੇ ਦੇਖਤਾ ਕੌਣ ਆ।
ਇਹ ਤਾਂ ਪਹਿਲੀ ਵਾਰ ਦੇਖਿਆ ਬੰਦਾ ਇੱਥੇ।
ਪੈਦਲ ਹੀ ਜਾਂ ਕਿਸੇ ਚੀਜ਼ ਤੇ, ਬਾਈਕ ਤੇ?
ਨੇ ਮੋਟਰਸਾਈਕਲ ਤੇ ਆ ਜੀ, ਡਿਸਕਵਰ।
ਅੱਛਾ, ਤੇ ਕੀ ਲੱਗਦਾ ਹੈ ਕਿ ਕਿੱਦਾਂ ਹੋਈ ਮੌਤ ਇਹ?
ਹਾਂਜੀ। ਇਹ ਨਹੀਂ ਆਪਾਂ ਕਹਿ ਸਕਦੇ ਜੀ ਕਿੱਦਾਂ ਮੌਤ ਹੋਈ, ਖੂਨ ਨੱਕ ਰਾਹੀਂ ਖੂਨ ਆਉਂਦਾ ਪਿਆ। ਇਹ ਨਹੀਂ ਪਤਾ ਵੀ ਕਿੱਦਾਂ ਮੁੱਕਾ ਕਿੱਦਾਂ ਨਹੀਂ, ਤਾਂ ਬਾਅਦ 'ਚ ਪਤਾ ਲੱਗੂ, ਆਪਾਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ।
ਅੱਛਾ ਜੀ। ਉਸ ਘਰਦਿਆਂ ਨਾਲ ਸ- ਸੰਪਰਕ ਹੋਇਆ, ਕੀ ਕਹਿੰਦੇ ਉਹ?
ਹਾਂਜੀ ਹਾਂਜੀ, ਉਹਦੇ ਘਰ ਦੇ ਆ ਗਏ ਆ, ਉਹਨਾਂ ਨੂੰ ਦੱਸ ਦਿੱਤਾ, ਉਹਨੇ ਦੇਖ ਲਿਆ ਆ ਕੇ।
ਜੀ।
ਹਾਂਜੀ।
ਲੱਗਦਾ ਕਿ ਕੋਈ ਨਸ਼ੇ ਨੁਸ਼ੇ ਕਾਰਨ ਮੌਤ ਹੋਈ ਜਾਂ ਜਾਂ ਕੋਈ ਕੁਦਰਤੀ ਮੌਤ?
ਮੈਂ ਨਹੀਂ ਜੀ, ਆਪਾਂ ਦੇਖੋ ਮੈਂ ਬਿਨਾਂ ਗੱਲੋਂ ਨਹੀਂ ਕਹਿ ਸਕਦਾ ਵੀ ਨਸ਼ੇ ਨਾਲ ਮੌਤ ਹੋਈ ਆ, ਕਿੱਦਾਂ ਮੌਤ ਹੋਈ ਆ, ਇਹ ਨਹੀਂ ਆਪਾਂ ਕਹਿ ਸਕਦੇ, ਠੀਕ ਨਹੀਂ।
ਜੀ ਨਹੀਂ, ਆਪਾਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਆਪਾਂ ਤਾਂ ਬੋਡੀ ਨੂੰ ਦੇਖ ਕੇ ਕੀ ਲੱਗ ਰਿਹਾ ਹੈ ਜਾਂ
ਬੋਡੀ ਨੂੰ ਦੇਖ ਕੇ ਭਾਜੀ ਅੱਜ ਕੀ ਕਵਾਂਗੇ ਆਪਾਂ, ਇੱਦਾਂ ਕਿੱਦਾਂ ਕਹਿ ਦੇਵਾਂਗੇ ਵੀ ਨਸ਼ੇ ਨਾਲ ਮੁੱਕਾ, ਹਨਾ?
ਬੋਡੀ ਨੂੰ ਦੇਖ ਕੇ ਲੱਗ ਰਿਹਾ ਅਟੈਕ ਰਿਹਾ, ਨਸਾਂ ਰਾਹੀਂ ਖੂਨ ਆ ਰਿਹਾ, ਦਿਮਾਗ ਦੀ ਨਾਲੀ ਫਟੀ ਆ, ਇਹ ਹੋ ਸਕਦਾ ਨਸਾਂ ਰਾਹੀਂ ਖੂਨ ਆ ਰਿਹਾ।
ਹਾਂ, ਬਾਕੀ ਆਪਾਂ ਐਸ ਐਚ ਓ
ਆਪਣਾ ਵੀ ਇਹੀ ਪਿੰਡ ਹੈ ਜੀ?
ਹਾਂਜੀ ਹਾਂਜੀ, ਮਾਧੋਪੁਰ ਪਿੰਡ ਆਪਣਾ ਜੀ,
ਆਪਾਂ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕਰ ਦਿੱਤਾ ਆ।
ਘਰਦਿਆਂ ਕੋਈ ਪੁਲਿਸ ਵਗੈਰਾ ਨਹੀਂ ਪਹੁੰਚੀ ਹੈ ਜੀ? ਅੱਛਾ ਜੀ।
ਹਾਂਜੀ, ਸਦਰ ਥਾਣੇ ਫਗਵਾੜੇ, ਤੇ ਉਹ ਕਹਿੰਦੇ ਭੇਜਦੇ ਪਏ ਸੀ। ਮੈਨੂੰ ਆਪ ਹੀ ਗਿਆ ਡਿਊਟੀ ਅਫਸਰ ਦਾ ਫੋਨ, ਕਹਿੰਦੇ ਆਉਂਦੇ ਪਏ ਆ। ਤੇ
ਜਿੱਥੇ ਬੋਡੀ ਮਿਲੀ ਕਿਹੜੀ ਜਗ੍ਹਾ ਜੀ ਇਹ?
ਇਹ ਮਾਧੋਪੁਰ ਜੀ, ਭਾਖੜੀਆਂ ਦੀ ਰੋਡ ਤੇ ਆ, ਗਰਾਊਂਡ ਵੱਡੀ ਫੁੱਟਬਾਲ ਵਾਲੀ।
ਸਟੇਡੀਅਮ ਵੱਡਾ।
ਅੱਛਾ ਜੀ।
ਹਾਂਜੀ।
ਸੋ ਪਿੰਡ ਵਾਲਿਆਂ ਵੱਲੋਂ ਤੁਹਾਡਾ ਪਿੰਡ ਵੀ ਦੱਸਿਆ ਇਹੀ ਹੈ ਕਿ ਹਾਂਜੀ, ਕਦੀ ਇਹ ਵਿਅਕਤੀ ਪਹਿਲਾਂ ਵੀ ਇੱਥੇ ਘੁੰਮਦਾ ਫਿਰਦਾ ਨਜ਼ਰ ਆਇਆ ਸੀ ਜਾਂ?
ਮਾਧੋਪੁਰ ਪਿੰਡ ਸਾਡਾ, ਮਾਧੋਪੁਰ ਸਾਡਾ ਜੀ। ਭਾਜੀ ਕਦੇ ਵੀ ਨਹੀਂ ਦੇਖਿਆ ਇੱਥੇ, ਕਦੇ ਵੀ ਨਹੀਂ। ਇਹ ਤਾਂ ਅਸੀਂ ਆਪਣੇ ਖੇਤਾਂ 'ਚ ਕੰਮ ਕਰਦੇ ਤੇ ਮੁੰਡੇ ਨੇ ਅਚਾਨਕ ਦੱਸਿਆ ਉੱਥੇ ਬੰਦਾ ਡਿੱਗਿਆ ਪਿਆ ਆ, ਖਾਈ ਡੈਡ ਹੋਇਆ ਆ।
ਤੇ ਅਸੀਂ ਤਿੰਨੇ ਜਾਣੇ ਆਏ ਆ ਤੇ ਸਾਡੇ ਚਾਚਾ ਦੇ ਲੜਕਾ ਹੀ ਆ ਵੀ, ਤੇ ਉੱਥੋਂ ਆਏ ਆ ਤੇ ਦੇਖਿਆ ਤੇ ਡੈੱਡ ਹੋਇਆ ਪਿਆ ਮੁੰਡਾ, ਡਿੱਗਿਆ ਪਿਆ।
ਅੱਛਾ ਜੀ। ਠੀਕ ਹੈ ਜੀ। ਇਹ ਸਕੂਲ ਦੀ ਗਰਾਊਂਡ ਹੈ ਜੀ?
ਹਾਂਜੀ ਹਾਂਜੀ, ਸਟੇਡੀਅਮ ਹੈ ਨਹੀਂ, ਸਕੂਲ ਦੀ ਹੈ, ਪਿੰਡ ਸਾਂਝੀ ਆ ਇਹ ਸਟੇਡੀਅਮ ਆ, ਨਾਲੇ ਕਬਰਸਤਾਨ ਹੈ ਇਹਦਾ।
ਅੱਛਾ ਜੀ। ਠੀਕ। ਕਿਹੜਾ ਰੋਡ ਜਾਂਦਾ ਜੀ ਇਹ?
ਇਹ ਮਾਧੋਪੁਰ ਭਾਖੜੀਆਂ ਰੋਡ ਹੈ ਜੀ।
ਭਾਖੜੀ ਜਾਣਾ ਮਾਧੋਪੁਰ ਤੋਂ ਭਾਖੜੇ ਵਾਲੇ ਰੋਡ ਤੇ।
ਜੀ ਧੰਨਵਾਦ। ਤੁਹਾਡਾ ਕੀ ਨਾਮ ਭਾਜੀ?
ਬਲਵਿੰਦਰ ਸਿੰਘ।
ਜੀ ਡੈੱਡ ਬੋਡੀ ਮਿਲੀ ਹੈ ਕਿ ਤੁਹਾਡਾ ਕੀ ਲੱਗਦਾ ਜੀ?
ਭਾਣਜਾ ਜੀ।
ਅੱਛਾ, ਕੀ ਅ, ਕਾਰਨ ਹੋਏ ਇੱਥੇ ਡੈੱਡ ਬੋਡੀ ਮਿਲੀ ਹੈ, ਮੌਤ ਹੋ ਗਈ?
ਕੱਲ੍ਹ ਦਾ ਹੀ ਨਿਕਲਿਆ ਸੀਗਾ, ਅਸੀਂ ਤਾਂ ਕਿਹਾ ਖਰੇ ਮੇਲਾ ਦੇਖਣ ਗਿਆ ਆ, ਤੇ ਵਾਪਸ ਨਹੀਂ ਆਇਆ।
ਅੱਛਾ ਜੀ। ਕੱਲ੍ਹ ਤਾਂ ਨਿਕਲਿਆ ਜੀ?
ਹਾਂਜੀ।
ਕੁਛ ਪਤਾ ਲੱਗਾ ਇੱਥੇ ਮਾਧੋਪੁਰ ਦੀ ਸਟੇਡੀਅਮ ਵਿੱਚ ਕਿੱਦਾਂ ਪਹੁੰਚ ਗਿਆ?
ਇੱਥੋਂ ਗਏ, ਫੋਨ ਕੀਤਾ ਸੀਗਾ ਜੀ।
ਕਿਹੜਾ ਪਿੰਡ ਆ ਮੁੰਡੇ ਦਾ?
ਗੁਰਦਾਸਪੁਰ।
ਅੱਛਾ, ਤੁਹਾਡਾ ਭਾਣਜਾ ਲੱਗਦਾ?
ਹਾਂਜੀ।
ਤੇ ਕੱਲ੍ਹ ਦਾ ਜਦੋਂ ਇਹ ਬਾਹਰ ਨਿਕਲੇ, ਤੁਸੀਂ ਭਾਲ ਨਹੀਂ ਕੀਤੀ ਇਹਦੀ?
ਭਾਲਾ ਸੀਗਾ, ਮੇਲਾ ਦੇਖਣ ਗਿਆ ਜੀ, ਆਪੇ ਆਜੂ ਘਰੇ।
ਕੁਛ ਪਤਾ ਲੱਗਾ ਕਿਸ ਤਰ੍ਹਾਂ ਮੌਤ ਹੋਈ ਹੈ?
ਨਹੀਂ, ਕੁਛ ਨਹੀਂ ਪਤਾ ਲੱਗਿਆ।
ਅੱਛਾ, ਕੋਈ ਖਾਣ ਨਾਲ ਜਾਂ ਕੁਦਰਤੀ ਮੌਤ ਹੋਈ ਜਾਂ ਕਿਸੇ ਨੇ ਕੁਛ?
ਕੁਦਰਤੀ ਹੋਈ ਹੋਣੀ।
ਅੱਛਾ ਜੀ, ਕੀ ਨਾਮ ਕੀ ਇਹਦਾ?
ਗੌਰਵ ਜੀ।
ਪਿਤਾ ਦਾ ਨਾਮ ਕੀ ਹੈ?
ਗੁਰਦੇਵ ਲਾਲ।
ਮੁੰਡਾ ਕੀ ਕੰਮ ਕਰਦਾ ਹੈ?
ਮੁੰਡਾ ਜੀ ਬਾਹਰ ਜਾਣਾ ਜੀ।
ਅੱਛਾ ਜੀ।
ਹਾਂਜੀ।
ਘਰੋਂ ਕੀ ਕਹਿ ਕੇ ਗਿਆ ਸੀ, ਕਿਹੜੀ ਮੇਲੇ ਚੱਲਾ?
ਘਰੋਂ ਕਹਿੰਦਾ ਮੈਂ ਲਾਇਸੈਂਸ ਬਣਾਉਣ ਜਾਣਾ, ਮੇਰਾ ਡਿੱਗ ਪਿਆ ਤੇ ਉਹ ਕਰਾ ਲਿਆ ਮੈਂ ਸੈੱਟ, ਬਹਾਨਾ ਜਿਹਾ ਮਾਰ ਕੇ ਆ ਗਿਆ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਤਾਂ ਹੁਣੇ ਪਤਾ ਲੱਗਾ ਜੀ।
ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਆ ਵੀ ਡੈੱਡ ਬੋਡੀ ਲੈ ਕੇ ਸਿਵਲ ਹਸਪਤਾਲ ਗਏ ਪੋਸਟਮਾਰਟਮ ਕਰਾਉਣ ਲਈ।
ਠੀਕ ਹੈ। ਆਪਣਾ ਕੀ ਨਾਮ ਹੈ?
ਮੇਰਾ ਨਾਂ ਰਾਣੋ ਪੰਚ, ਹਰਦਾਸਪੁਰ।
ਰਾਣੋ ਜੀ।
ਹਾਂਜੀ ਜੀ।
ਇਹ ਜਿਹੜੀ ਡੈੱਡ ਬੋਡੀ ਮਿਲੀ ਆ, ਤੁਹਾਡੇ ਕੀ ਲੱਗਦਾ ਜੀ?
ਸਾਡੇ ਮਤਲਬ ਗੁਆਂਢੀ ਆ, ਮੇਰਾ ਪੋਤਾ ਹੀ ਲੱਗਦਾ ਉੱਦਾਂ ਤਾਂ ਤਰੀਕੇ ਦੇ ਵਿੱਚੋਂ, ਉੱਦਾਂ ਸਾਡੇ ਗੁਆਂਢੀ ਆ ਜਿੱਦਾਂ।
ਅੱਛਾ ਜੀ।
ਬਿਲਕੁਲ ਸਾਡੇ ਨਾਲ ਘਰ ਵਾ।
ਤੁਸੀਂ ਇੱਥੇ ਪੁੱਜੇ ਹੋ, ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਹੈਗਾ ਆ ਗੌ- ਗੌਰਵ, ਗੌਰਵ ਝੱਲੀ।
ਗੌਰਵ ਝੱਲੀ।
ਪਿੰਡ ਹਰਦਾਸਪੁਰ।
ਕੀ ਕੰਮ ਕਰਦਾ ਸੀ?
ਕੰਮ ਤਾਂ ਮਾੜਾ ਮੋਟਾ ਰੰਗ ਦਾ ਹੀ ਕਰਦਾ ਸੀਗਾ ਹੁਣ।
ਅੱਛਾ ਅੱਛਾ।
ਹਾਂਜੀ।
ਤੇ ਕਿਸ ਤਰ੍ਹਾਂ ਮੌਤ ਹੋਈ, ਕੁਛ ਪਤਾ ਲੱਗਾ ਕੋਈ ਮੌਕੇ ਤੇ ਪੁੱਜੇ ਤੁਸੀਂ?
ਇਹ ਨਹੀਂ, ਪਤਾ ਨਹੀਂ ਲੱਗਾ ਮੈਨੂੰ ਤਾਂ ਹੁਣੇ ਪਤਾ ਲੱਗਾ, ਫੋਨ ਆਇਆ, ਕਹਿੰਦੇ ਆ ਵੀਡੀਓ ਦੇਖੋ ਤਾਂ ਪਛਾਣੋ ਤਾਂ ਵੀ ਕਿਹਦੀ ਆ। ਜਦ ਸਾਨੂੰ ਪਤਾ ਲੱਗਿਆ ਇਹ ਤਾਂ ਸਾਡਾ ਮੁੰਡਾ ਆ, ਗੁਆਂਢੀ ਆ। ਮੈਂ ਮੁੰਡਿਆਂ ਨੂੰ ਨਾਲ ਲੈ ਕੇ ਤਾਂ ਅਸੀਂ ਇੱਥੇ ਪਹੁੰਚ ਗਏ।
ਇਹ ਬਾਹਰ ਵਗੈਰਾ ਵੀ ਗਏ ਸੀ ਕਿਸੇ ਫੋਰਨ ਕੰਟਰੀ?
ਨਹੀਂ, ਹੱਲੇ ਨਹੀਂ ਗਏ ਹੈਗੇ।
ਅੱਛਾ।
ਹਾਂਜੀ।
ਤੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਸੀ?
ਨਹੀਂ, ਨਸ਼ਾ ਵਗੈਰਾ ਅਸੀਂ ਤਾਂ ਸੁਣਿਆ ਨਹੀਂ ਹੈਗਾ ਨਸ਼ਾ।
ਕੀ ਲੱਗਦਾ ਹੈ ਕਿ ਕਿੱਦਾਂ ਮੌਤ ਹੋਈ ਹੈਗੀ ਇਹ? ਇੱਥੇ ਕਿੱਦਾਂ ਪਹੁੰਚ ਗਿਆ ਇਹ?
ਹੁਣ ਕੁਛ ਨਹੀਂ ਇਹਦੇ ਵਿੱਚ ਪਤਾ ਨਹੀਂ, ਇਹਨਾਂ ਨੇ ਮਾਧੋਪੁਰੀਆ ਨੇ ਪੁਲਿਸ ਨੂੰ ਫੋਨ ਕੀਤਾ ਹੋਊਗਾ।
ਮਾਧੋਪੁਰ ਕਿੱਦਾਂ ਪਹੁੰਚ ਗਿਆ ਹਰਦਾਸਪੁਰ?
ਹੁਣ ਸਾਨੂੰ ਤਾਂ ਇਸ ਬਾਰੇ ਪਤਾ ਨਹੀਂ ਹੈਗਾ, ਅਸੀਂ ਤਾਂ ਸਾਨੂੰ ਹੁਣੇ ਹੀ ਪਤਾ ਲੱਗਾ, ਅਸੀਂ ਉਸ ਵੇਲੇ ਪਹੁੰਚ ਗਏ ਹਾਂ। ਮੋਟਰਸਾਈਕਲ ਵੀ ਐਨ ਸਹੀ ਸਲਾਮਤ ਆ, ਕੋਈ ਐਕਸੀਡੈਂਟ ਨਹੀਂ ਦਾ, ਮੁੰਡਾ ਪਿਆ ਆ ਬਸ, ਖੂਨ ਨਿਕਲਣ ਡਿਆ ਆ।
ਪੁਲਿਸ ਵਾਲੇ ਪੁੱਜੇ ਮੌਕੇ ਤੇ, ਕੀ ਕਹਿੰਦੇ ਹੁਣ?
ਪੁਲਿਸ ਵਾਲੇ ਕਹਿੰਦੇ ਆ ਦੇਖਦੇ ਆ, ਹੁਣ ਅਸੀਂ ਕਾਰਵਾਈ ਕਰਦੇ ਹਾਂ।
ਸਰ, ਮੌਕੇ ਤੇ ਪੁੱਜਿਆ ਕਿ ਕੀ ਮਾਮਲਾ ਸਾਰਾ, ਡੈੱਡ ਬੋਡੀ ਮਿਲੀ ਹੈ?
ਇਹ ਗੌਰਵ ਮੁੰਡਾ ਤੀਹ ਸਾਲ ਦੀ ਉਮਰ ਆ, ਗੁਰਦਾਸਪੁਰ ਤੋਂ ਆ। ਕੱਲ੍ਹ ਦਾ ਘਰੋਂ ਨਿਕਲਿਆ ਸੀਗਾ। ਇਹ ਡੈਡ ਬੋਡੀ ਇੱਥੇ ਮਿਲੀ ਆ ਮਾਧੋਪੁਰ ਗਰਾਊਂਡ 'ਚ ਤੇ ਕਬਜ਼ੇ 'ਚ ਲੈ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੀ। ਸਰ, ਕੁਛ ਕਾਰਨ ਪਤਾ ਲੱਗਿਆ ਕਿਸ ਤਰ੍ਹਾਂ ਮੌਤ ਹੋਈ?
ਇਹ ਤੇ ਮੈਡੀਕਲ ਪੋਸਟਮਾਰਟਮ ਵਾਸਤੇ।
ਅੱਛਾ ਜੀ।